ਲਓ ਜੀ, ਵਿਰਾਟ ਹੁਣ ਪੱਗ ਬੰਨ ਕੇ ਤਿਆਰ ਹੈ ਸਕੂਲ ਜਾਣ ਵਾਸਤੇ, ਹਨਾ? ਤੇ ਚਲੋ ਚੱਕੋ ਬੈਗ, ਚਲੀਏ ਸਕੂਲ ਚਲੀਏ। ਚਲੋ, ਤੂੰ ਫੇਰ ਰੁੱਸੇ ਦਾ ਰੁੱਸਿਆ। ਚੱਲ ਮੰਮਾ ਲਾ ਦਿੰਦਾ ਤੈਨੂੰ, ਠੀਕ ਆ? ਮੰਮਾ ਮੰਮਾ ਲਾ ਦਿੰਦੇ ਤੈਨੂੰ, ਠੀਕ ਆ? ਮੈਂ ਫੇਰ ਕੰਮ ਤੇ ਜਾਣਾ ਪੁੱਤ, ਮੈਂ ਲੇਟ ਹੋ ਰਿਹਾ, ਠੀਕ ਆ? Bye bye. ਯਾਰ ਜੀ ਵਿਚਾਰੀ ਅੱਜ ਤੁਰ ਕੇ ਆ ਰਹੀ ਆ ਜਿਵੇਂ ਪੈਂਗੁਇਨ ਆਉਂਦਾ ਹੁੰਦਾ। ਓਏ ਨਾ, ਕਹਿੰਦੇ ਸ਼ੀਰੋ ਨੇ ਦਾਦੀ ਦਾ ਜਿਹੜਾ ਉਹ ਬੁਣਨ ਵਾਲਾ ਗੋਲਾ ਜਿਹਾ ਉਹ ਖਿਲਾਰਤਾ। ਦਾਦੀ ਦਾ ਬੁਣਨ ਵਾਲਾ ਗੋਲਾ ਖਿਲਾਰਤਾ, ਦਾਦੀ ਭੱਜੇ ਭੱਜੇ ਬਾਹਰ ਗਿਆ। ਆ ਉਹ ਵੀ ਆ ਗਿਆ ਵੀ। ਸਤਿ ਸ੍ਰੀ ਅਕਾਲ, good morning, good morning. Anmol ਅੱਜ ਹੋ ਗਈ ਆ ਤਿਆਰ। ਆਪਾਂ ਆ ਗਿਆ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਸੈਰ ਕਰਕੇ, ਤੇ ਤਿਆਰ ਬੈਠੀ ਆ ਅਨਮੋਲ। ਮੈਂ ਲੇਟ ਹੋ ਗਿਆ ਅਨਮੋਲ? ਆਏ ਹਾਏ ਹਾਏ, ਮੈਂ ਦੋ ਮਿੰਟ, ਦੋ ਮਿੰਟ, ਦੋ ਮਿੰਟ। ਲਓ ਜੀ, ਵਿਰਾਟ ਜੀ ਵੀ ਅੱਜ ਤਿਆਰ ਹੋ ਗਿਆ। ਅੱਜ ਨਹੀਂ ਪੱਗ ਬੰਨਣੀ ਹੈ? ਬੰਨਣੀ ਆ? ਚੱਲ ਮੈਂ ਆ ਕੇ ਬੰਨ੍ਹਦਾ, ਅਨਮੋਲ ਨੂੰ ਛੱਡਿਆ ਪਹਿਲਾਂ, ਹਨਾ ਹਨਾ। ਲਓ ਜੀ, ਘੁੱਗੂ ਦਾ ਹਜੇ ਸੁੱਤਾ ਹੀ ਪਿਆ। ਹਾਂ ਚਲੋ ਸੌਂ ਜਾ, ਸੌਂ ਜਾ, ਮੈਂ ਲੇਟ ਹੋ ਗਿਆ, ਅਨਮੋਲ ਨੂੰ ਛੱਡਿਆ ਵਾਂ, ਠੀਕ ਆ? ਚਲਿਏ ਅਨਮੋਲ, ਅਨਮੋਲ ਜੀ ਚਲੀਏ? ਚਲੋ ਚਲੋ, ਮੈਂ ਤੁਹਾਨੂੰ ਛੱਡਿਆ। ਚਲੋ ਚਲੋ। ਲਓ ਜੀ, ਅੱਜ ਵੀ ਵਿਰਾਟ ਕਹਿੰਦਾ ਕਹਿੰਦਾ ਮੇਰੇ ਪੱਗ ਬੰਨ੍ਹ ਦੋ, ਹਨਾ? ਪੱਗ ਬੰਨ੍ਹ ਕੇ ਕਹਿੰਦਾ ਮੈਂ ਸਕੂਲ ਜਾਣਾ, ਹਨਾ ਵਿਰਾਟ? ਠੀਕ ਆ, ਚਲੋ ਇਹਦੀ ਮੈਂ ਪੱਗ ਬੰਨ੍ਹ ਕੇ ਬੰਨ੍ਹਦਾ ਅੱਜ, ਦੇਖਦਾ ਮੈਂ ਵੀ ਅੱਜ ਟਰਾਈ ਕਰਦਾ।
ਲਓ ਜੀ ਵਿਰਾਟ ਵਾਸੀਆਂ, ਲਓ ਜੀ ਵਿਰਾਟ ਹੁਣ ਪੱਗ ਬੰਨ ਕੇ ਤਿਆਰ ਹੈ ਸਕੂਲ ਜਾਣ ਵਾਸਤੇ, ਹਨਾ? ਤੇ ਚਲੋ ਚੱਕੋ ਬੈਗ, ਚਲੀਏ ਸਕੂਲ ਚਲੀਏ। ਚਲੋ ਸ਼ਾਬਾਸ਼। Good morning, good morning. ਘੁੱਗੂ ਵੀ ਉੱਠ ਗਿਆ ਜੀ ਆਪਣਾ, ਘੁੱਗੂ ਵੀ ਉੱਠ ਗਿਆ। ਹਾਂਜੀ, ਰੈਡੀ ਹੋ ਰਹੇ ਹੋ ਤੁਸੀਂ? ਹਾਂ, ਸਤਿ ਸ਼੍ਰੀ ਅਕਾਲ ਕਰਿਆ ਕਰੋ। ਤੂੰ ਕਹਿੰਦਾ ਸਤਿ ਸ਼੍ਰੀ ਅਕਾਲ। ਹਾਂ, ਹਜੇ ਕਿੱਥੇ ਸਤਿ ਸ਼੍ਰੀ ਅਕਾਲ ਬੁਲਾਉਣੀ ਹੁੰਦੀ ਹੈ, ਹਨਾ? ਪਜਾਮੀ ਕਿਹੜੀ ਪਾਈ ਆ ਓਏ?
ਨੇ।
ਓਏ ਦੁੱਧ ਪੀ ਲਿਆ?
ਪਾਪਾ।
ਦੁੱਧ ਪੀ ਲਿਆ? ਹਾਂਜੀ, ਹਾਂ, ਉਹ ਬਾਹਰ ਤੁਹਾਡੀ ਉਹ ਵੀਡੀਓ ਚੱਲਦੀ ਆ, ਕੱਲ ਵਾਲਾ ਬਲੌਗ ਚੱਲਦਾ। ਹਾਂਜੀ ਹਾਂਜੀ। ਹੋਰ ਚਲੋ ਅੱਜ ਦੁੱਧ ਪੀ ਲਿਆ ਤੁਸੀਂ? ਦੁੱਧ ਪੀ ਲਿਆ? ਉਹ ਦੁੱਧ ਪੀ ਲਿਆ? ਦੇਖ ਬੋਲਦਾ ਹੀ ਨਹੀਂ, ਕਮਾਲ ਹੋ ਗਈ। ਚਲ ਆ ਜਾ ਫਿਰ ਬਾਹਰ ਆ ਜਾ, ਆਪਾਂ ਰੋਟੀ ਖਾਈਏ। ਲਓ ਜੀ, ਹੁਣ ਆਪਾਂ ਕਰਨ ਲੱਗੇ ਜੀ ਸਵੇਰ ਦਾ ਨਾਸ਼ਤਾ। ਹਾਂਜੀ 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 ਹਾਂਜੀ।
ਬੇਟੇ।
ਅੱਛਾ, ਤੁਸੀਂ ਵੀ ਖਾਓਗੇ? ਠੀਕ ਆ, ਖਾ ਲਓ ਖਾ ਲਓ।
ਬੇਬੇ।
ਅੱਛਾ, ਬਹਿ ਗਿਆ ਤੂੰ? ਬਹਿ ਕੇ, ਹਾਂ ਤੂੰ ਵੀ ਬਹਿ ਕੇ ਖਾ ਲੈ।
ਬੇਬੇ।
ਠੀਕ ਆ, ਠੀਕ। ਮਿਕਸ ਦਾਲ ਆ ਜੀ ਤੇ ਨਾਲ ਰੋਟੀ, ਨਾਲ ਅਚਾਰ। ਠੀਕ ਆ ਜੀ, ਖਾਈਏ ਗੁੱਗੂ ਆਪਾਂ? ਚਲੋ ਖਾਣੇ ਆਪਾਂ। ਲਓ ਜੀ, ਅੱਜ ਵੀ ਮਨਵੀਰ ਨਾ ਛੋਟੇ ਸਾਹਿਬਜ਼ਾਦਿਆਂ ਜੀ ਦੀ ਫਿਲਮ ਫਿਲਮ ਦੇਖ ਰਿਹਾ। ਦੇਖੋ ਗੁੱਗੂ, ਤੁਹਾਡੀ ਫੇਵਰੇਟ ਫਿਲਮ ਹੋ ਗਈ?
ਨਹੀਂ।
ਐ ਨਹੀਂ, ਕਿਉਂ? ਫਿਲਮ ਆ, ਫੇਵਰੇਟ ਫਿਲਮ ਆ ਗੁੱਗੂ ਦੀ, ਰੋਜ਼ ਸਵੇਰੇ ਲਾ ਕੇ ਦੇਖਦਾ ਹਨਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜੀ ਜੀ ਹਾਂਜੀ, ਤੁਸੀਂ ਰੁੱਸ ਕੇ ਬੈਠੇ ਹੋ ਰਿਮੋਟ ਫੜ ਕੇ, ਕੀ ਹੋਇਆ? ਹੈਂ,
ਸ਼ਿਓਈ।
ਕੀ ਹੋਇਆ?
ਸ਼ਿਓਈ।
ਹੈਂ? ਦਾਦੀ ਗਏ ਆ ਕਿਤੇ, ਦਾਦੀ ਬਾਹਰ ਗਏ ਆ। ਠੀਕ ਆ, ਤੇ ਤੁਸੀਂ ਟੀਵੀ ਦੇਖਣਾ? ਲੈ ਮੈਂ ਟੀਵੀ ਲਾ ਦਿੰਦਾ। ਕੀ ਲਾਉਣਾ? ਗਾਣਾ ਲਾਉਣਾ? ਗਾਣਾ ਲਾਉਣਾ ਕਿ ਡੋਰਾ ਲਾਉਣਾ? ਲਿਆ ਮੈਂ ਲਾ ਦੇਵਾਂ, ਲਿਆ ਲਾ ਦੇਵਾਂ। ਲਓ ਜੀ, ਉਹ ਗਾਣਾ ਲਾ ਤਾ ਤੇਰਾ ਜਾਗੋ ਆਈ। ਤੂੰ ਫੇਰ ਰੁੱਸੇ ਦਾ ਰੁੱਸਿਆ। ਚੱਲ ਮੰਮਾ ਲਾ ਦਿੰਦਾ ਤੈਨੂੰ, ਠੀਕ ਆ? ਮੰਮਾ ਮੰਮਾ ਲਾ ਦਿੰਦੇ ਤੈਨੂੰ, ਠੀਕ ਆ? ਮੈਂ ਫੇਰ ਕੰਮ ਤੇ ਜਾਣਾ ਪੁੱਤ, ਮੈਂ ਲੇਟ ਹੋ ਰਿਹਾ, ਠੀਕ ਆ? ਬਾਏ ਬਾਏ ਬਾਏ। ਮੈਂ ਜਾ- ਮੈਂ ਮੈਂ ਦੁਪਹਿਰ ਨੂੰ ਆਉਂਗਾ ਫਿਰ, ਠੀਕ ਆ? ਬਾਏ। ਦੇਖ ਦੇ ਇਹ ਰੁੱਸੇ ਦਾ ਰੁੱਸਿਆ ਹੀ। ਲੈ ਵੀ ਲਾ ਦੇ ਇਹਨੂੰ, ਮੈਂ ਜਾਣਾ ਕੰਮ ਤੇ, ਠੀਕ ਆ? Bye bye. ਘਰੇ ਹਰਜੀ ਵਿਚਾਰੀ ਅੱਜ ਤੁਰ ਕੇ ਆ ਰਹੀ ਆ, ਜਿਵੇਂ ਪੈਂਗੁਇਨ ਆਉਂਦਾ ਹੁੰਦਾ। ਓਏ ਨਾ, ਕਿਉਂ? ਚੱਲ ਤੂੰ ਪਹਿਲਾਂ ਆ ਗਿਆ ਸੀ ਅੱਜ ਓਏ? ਹੈਂ, ਕਿਉਂ?
ਮੈਂ ਦੋ ਵਜੇ ਦਾ।
ਉਹ ਕਹਤੇ ਦਾਦੀ ਆਇਆ, ਬੈਗ ਮੈਨੂੰ ਫੜਾਤਾ।
ਮੈਂ ਮੰਮਾ
ਚਲੋ ਚਲੋ ਅੰਦਰ ਚੱਲ, ਆ ਜਾ ਅੰਦਰ ਆ ਜਾ। ਤੁਸੀਂ ਅੱਜ ਪਹਿਲਾਂ ਆ ਗਏ ਸੀ, ਹੈਂ? ਮੈਡਮ ਨਹੀਂ ਆਏ ਸੀ ਤੁਹਾਡੇ? ਅੱਛਾ, ਜਦ ਤੈਨੂੰ ਪਹਿਲਾਂ ਕਹਿੰਦਾ ਨਾ ਵੀ ਮੋਟਾ ਪਾ ਲਿਆ ਕਰ, ਠੰਡ ਆ ਹੁਣ, ਮੋਟਾ ਕੱਪੜਾ ਪਾਇਆ ਕਰ, ਠੀਕ ਆ? ਹੁਣ ਵੀ ਤਾਂ ਬਹਿਣਾ ਹੀ ਆ।
ਮੈਨੂੰ ਕੋਈ ਵੀ ਨਹੀਂ ਲੈਣ ਆਇਆ।
ਹਾਂ, ਲੈਣ ਨਹੀਂ ਆਇਆ, ਜਦੋਂ ਪਹਿਲਾਂ ਹੀ ਆ ਜਾਏਗਾ ਕੌਣ ਲੈਣ ਆਊਗਾ ਤੈਨੂੰ?
ਮੈਨੂੰ ਕਾ ਲੈਣ ਆਏ।
ਚਲ ਕੋਈ ਗੱਲ ਨਹੀਂ, ਕੰਬਲ ਲੈ ਕੇ ਮੋ- ਮੋਟੀ ਟੀ-ਸ਼ਰਟ ਪਾ ਕੇ ਬੈਠਿਆ ਕਰ, ਠੀਕ ਆ? ਐਦਾਂ ਨਾ ਬੈਠਿਆ ਕਰ। ਹਾਂਜੀ ਅਨਮੋਲ ਜੀ ਆ ਗਏ ਸਕੂਲੇ? ਹੈਂ, ਸਕੂਲ ਤੋਂ ਆ ਗਏ।
ਤੁਰ ਕੇ ਆਈ ਅੱਜ? ਮੈਂ ਯਾਰ ਥੋੜਾ ਲੇਟ ਹੋ ਗਿਆ ਅੱਜ, ਹਨਾ। ਚੱਲ ਕੋਈ ਗੱਲ ਨਹੀਂ। ਕਿੱਦਾਂ ਰਿਹਾ ਸਕੂਲ ਅੱਜ? ਠੀਕ ਹੈ ਜੀ ਅੱਜ? ਸਿਰ ਤਾਂ ਨਹੀਂ ਦੁਖਿਆ? ਬੁਖਾਰ ਤਾਂ ਨਹੀਂ ਚੜਿਆ? ਲੱਤਾਂ ਤਾਂ ਨਹੀਂ ਦੁਖੀਆਂ? ਸਿਰ ਤਾਂ ਨਹੀਂ ਦੁਖਿਆ? ਬਾਹਾਂ ਤਾਂ ਨਹੀਂ ਦੁਖੀਆਂ? ਠੀਕ ਹੈ ਫਿਰ। ਚਲੋ ਫਿਰ ਰੋਟੀ ਪਾਣੀ ਖਾ ਲਓ, ਅਸੀਂ ਵੀ ਖਾ ਲਈਏ, ਠੀਕ ਆ? ਰਾਈਸ ਬਣੇ ਅੱਜ। ਓਏ ਓਏ, ਗੁੱਗੂ ਆ ਗਿਆ ਹੈ, ਮੈਨੂੰ ਦੇਖ ਕੇ ਨੱਚਣ ਲੱਗ ਗਿਆ। ਅੱਛਾ ਅੱਛਾ ਆ
Doa, doa,
ਆ ਮੇਰਾ ਪੁੱਤਰ ਆ ਗਿਆ। ਮੈਂ ਤੁਹਾਨੂੰ ਦੇਖੀ ਜਾਂਦਾ ਸੀ, ਮੈਂ ਕਿਹਾ ਤੁਸੀਂ ਕਿੱਥੇ ਗਏ ਹੋ? ਤੁਸੀਂ ਉੱਪਰ ਗਏ ਸੀ, ਸ਼ੀਰੋ ਕੋਲ ਸੀ
Shiwagi, Papa, Chico, Chico.
ਹੈ? ਕਹਿੰਦੇ ਸ਼ੀਰੋ ਨੇ ਦਾਦੀ ਦਾ ਜਿਹੜਾ ਉਹ ਬੁਣਨ ਵਾਲਾ ਗੋਲਾ ਜਿਹਾ ਉਹ ਖਿਲਾਰਤਾ। ਦਾਦੀ ਦਾ ਬੁਣਨ ਵਾਲਾ ਗੋਲਾ ਖਿਲਾਰਤਾ, ਦਾਦੀ ਭੱਜੇ ਭੱਜੇ ਬਾਹਰ ਗਿਆ।
ਨਹੀਂ ਨਹੀਂ।
ਚਲੋ ਚਲੋ ਆਪਾਂ ਰਾਈਸ ਖਾਈਏ ਬਾਹਰ, ਠੀਕ ਹੈ? ਚਲਿਏ ਆਪਾਂ ਰਾਈਸ ਖਾਈਏ। ਤੇਰੀ ਤੈਨੂੰ ਬੜਾ ਸੋਹਣਾ। ਲਓ ਜੀ, ਆਪਾਂ ਕਰਨ ਲੱਗੇ ਹਾਂ ਜੀ ਲੰਚ।
ਨਹੀਂ।
ਅੱਜ ਦੁਪਹਿਰ ਦਾ ਖਾਣਾ, ਵੱਜ ਤਾਂ ਗਏ ਨੇ ਪੌਣੇ ਚਾਰ। ਅੱਜ ਬਣਿਆ ਰਾਈਸ ਨਾਲ ਦਾਲ, ਥੋੜਾ ਜਿਹਾ ਪਿਆਜ਼ ਦਾ ਸਲਾਦ, ਪਾਣੀ, ਹਨਾ?
ਸ਼ਾਈ।
ਕੁੱਕੂ, ਤੁਸੀਂ ਵੀ ਖਾ ਰਹੇ ਹੋ?
ਹਮ।
ਹੂੰ, ਖਾਓ ਖਾਓ ਖਾਓ, ਸ਼ਾਬਾਸ਼ ਸ਼ਾਬਾਸ਼। ਤੁਹਾਡੇ ਫੇਵਰੇਟ ਆ?
ਕੜਾ ਤਾਂ
ਹਾਂਜੀ, ਖਾਓ ਖਾਓ ਖਾਓ, ਸ਼ਾਬਾਸ਼। ਤੁਸੀਂ ਕਿਉਂ ਨਹੀਂ ਖਾਂਦੇ? ਹਾਂ, ਖਾਇਆ ਕਰੋ, ਸ਼ਾਬਾਸ਼।
ਗਰਮ ਸੀਗੇ।
ਤੂੰ ਖਾ ਚੁੱਕਾ ਲਿਟਣੇ? ਤੂੰ ਖਾ ਲੈ ਤੇ ਖਾਓ ਪੁੱਤ, ਖਾਓ ਖਾਓ, ਠੀਕ ਆ?
ਨਹੀਂ ਨਹੀਂ, ਹਾਲੇ।
ਖਾ ਕੇ ਫਿਰ ਟੀਵੀ ਦੇਖ ਲਿਓ ਨਾਲ ਨਾਲ। ਲਓ ਜੀ, ਖਾ ਪੀ ਕੇ ਘੁੱਗੂ ਹੁਣੀ ਤਾਂ ਸੌਂ ਗਏ ਨੇ ਮਸਤ, ਹਨਾ? ਕਾਕੇ ਹੁਣਾਂ ਨੂੰ ਨਾਲ ਪਾ ਕੇ। ਤੇ ਵਿਰਾਟ ਵੀ ਦੇਖ ਦੇਖੋ ਕਿਵੇਂ ਬਿਸਤਰੇ ਤੇ ਖਾ ਪੀ ਕੇ ਆਰਾਮ ਨਾਲ ਸੁੱਤੇ ਨੇ। ਚਲੋ ਪੁੱਤ, ਮੈਂ ਚੱਲਦਾ ਕੰਮ ਤੇ, ਫਿਰ ਮੈਂ ਅ, ਰਾਤ ਨੂੰ ਮਿਲਦਾ ਤੁਹਾਨੂੰ ਆ ਕੇ, ਹਨਾ? ਠੀਕ ਆ, ਬਾਏ ਬਾਏ। ਲਓ ਜੀ, ਅੱਜ ਤਾਂ ਆਰਜੂ ਵੀ ਟਿਊਸ਼ਨ ਤੋਂ ਆ ਗਈ। ਅੱਜ ਪਹਿਲਾਂ ਆ ਗਈ, ਕੀ ਗੱਲ?
ਉਹ ਦੀਦੀ ਨੇ ਜਾਣਾ ਸੀ ਕਿਤੇ, ਤਾਂ ਕਰਕੇ ਜਲਦੀ ਛੁੱਟੀ ਕਰਤੀ।
ਓਕੇ, ਠੀਕ ਹੈ। ਚਲੋ ਮੈਂ ਫਿਰ ਚੱਲਿਆ ਕੰਮ ਤੇ, ਆਪਾਂ ਰਾਤ ਨੂੰ ਮਿਲਦੇ ਆ, ਬਾਏ।
Bye bye.
ਉਹ ਦੋਨੋਂ ਸੁੱਤੇ ਪਏ ਆ, ਬਾਏ ਬਾਏ। ਲਓ ਜੀ, ਆਪਾਂ ਆ ਗਏ ਹਾਂ ਘਰ ਤੇ ਅਨਮੋਲ ਕਹਿੰਦੀ ਮੈਂ ਗੁਆਵਾ ਖਾਣੇ ਆ, ਉਹਨੂੰ ਗੁਆਵਾ ਲਿਆ ਕੇ ਦਿੱਤਾ। ਤੇ ਦੁੱਧ ਫੜੋ ਆਪਣਾ ਸਮਾਨ ਤੇ ਦੇਖੀਏ ਕਿੱਥੇ ਨੇ ਨਿਆਣੇ ਅੰਦਰ। ਹਾਂਜੀ ਜੀ ਜਨਾਬ ਜੀ, ਆ ਕਿੱਦਾਂ ਖਲਾਰਾ ਪਾਇਆ ਓਏ? ਹਾਂ, ਉੱਠ ਗਏ? ਸੁੱਤੇ ਪਏ ਸੀ। ਹੂੰ, ਚੱਲ ਤੇਰੀ ਚੀਜ਼ੀ ਲਿਆਂਦੀ। ਅਨਮੋਲ ਜੀ, ਤੁਹਾਡੇ ਲਈ ਵੀ ਗੁਆਵਾ ਲਿਆਂਦੇ, ਤੁਸੀਂ ਕਹਿੰਦੇ ਸੀ ਨਾ ਗੁਆਵਾ ਖਾਣੇ, ਹਨਾ? ਹੂੰ। ਘੁੱਗੂ, ਤੁਹਾਨੂੰ ਦੱਸਦੇ ਆ ਜੀ, ਘੁੱਗੂ ਅੱਜ ਬਾਥਰੂਮ 'ਚ ਆ, ਪਹਿਲੀ ਵਾਰ ਪਹਿਲੀ ਵਾਰ ਸੀਟ ਤੇ ਬਹਿ ਕੇ ਪੋਟੀ ਕਰ ਰਿਹਾ ਹੈ। ਹੈ ਸੀਟ ਤੇ ਬਹਿ ਕੇ ਪੋਟੀ ਕਰ ਰਿਹਾ ਵਿਰਾਟ।
ਗੁੱਗੂ ਜੀ। ਹਾਂਜੀ ਹਾਂਜੀ।
ਆਇਆ।
ਨਹੀਂ, ਤੁਸੀਂ ਉਹ ਪੋਟੀ ਕਰਨ ਗਏ ਸੀਗੇ, ਫਿਰ ਕੀਤੀ ਨਹੀਂ? ਇਹ ਕਰ ਲਈ, ਕਰ ਲਈ, ਕਰ ਲਈ, ਥੋੜੀ ਜਿਹੀ ਕਰ ਲਈ ਹੈ ਨਾ।
ਚਾਚੀ, ਪੋਪੀ ਆਣਾ ਆਇਆ।
ਹਾਂ, ਕੋਈ ਗੱਲ ਨਹੀਂ। ਹੁਣ ਡੈ- ਹੁਣ ਡੈਪਰ ਪਾ ਲਓ। ਨਹੀਂ ਆਏ?
ਪੋਪੀ ਆਣਾ।
ਆਈ ਨੀ?
ਆਈ ਆਈ ਆਈ।
ਆ ਰਹੀ ਆ।
ਆਈ ਆਈ।
ਚਲੋ ਵਧੀਆ ਵਧੀਆ, ਇਦਾਂ ਹੀ ਕਰ ਲਿਆ ਕਰੋ, ਠੀਕ ਆ। ਹਾਂ ਵੀ ਇਹਨੂੰ ਬੜਾ ਚਾਅ ਵਾ ਵੀ ਭਾਈ ਇਹਨੇ ਬਾਥਰੂਮ ਪੋਟੀ ਕਰ ਲਈ।
ਹੁਣ ਨਾ ਡਾਇਪਰ ਪਾਉਂਦਾ ਆ।
ਪੇਪੇ ਨੋ।
ਠੀਕ ਆ, ਚਲੋ ਚਲੋ, ਬਹੁਤ ਵਧੀਆ, ਬਹੁਤ ਵਧੀਆ। ਵਿਰਾਟ ਵੀ ਆਪਣੀ ਚੀਜ਼ੀ ਖਾਂਦਾ ਹੋਇਆ। ਤੁਸੀਂ ਚੀਜ਼ੀ ਖਾ ਲਈ? ਹੂੰ, ਬਹੁਤ ਸਵਾਦ ਸੀ। ਹੂੰ, ਇਧਰ ਅਨਮੋਲ ਵੀ ਆਪਣੀ ਚੀਜ਼ੀ ਖਾਂਦੇ। ਖਾ ਲਓ, ਖਾ ਲਓ, ਸ਼ਾਬਾਸ਼ ਜੀ। ਹੁਣ ਸਾਡੇ ਬੱਚੇ ਕੀ ਖਾ ਰਹੇ ਹੋ? ਗੁਆਵਾ। ਕੀ ਹੈ ਇਹ?
ਮਾਮਾ।
ਗਾਵਾ। ਉਹ ਮੰਮਾ ਨਹੀਂ, ਗਾਵਾ। ਵਿਰਾਟ, ਕੀ ਆ?
ਬਾਬਾ।
ਹੂੰ, ਤੇਰਾ ਪਸੰਦੀਦਾ ਫਰੂਟ ਆ ਇਹ।
ਬਾਬਾ।
ਹੂੰ, ਕੀ ਆ?
ਬਾਬਾ।
ਗਾਵਾ।
ਇਹ ਮੇਰਾ ਨਹੀਂ ਹੈਗਾ।
ਹਾਂ,
ਮੈਂਗੋ ਆ, ਇਸ ਲਈ ਸਰਦੀ ਹੈ, ਇਸ ਲਈ ਸਰਦੀ ਦਾ ਫੇਵਰਿਟ ਆ ਵਾ, ਗਰਮੀਆਂ ਦਾ ਫੇਵਰਿਟ ਸਭ ਤੋਂ ਜ਼ਿਆਦਾ ਮੈਂਗੋ ਆ।
ਅੱਛਾ, ਇਹ ਅਨਮੋਲ ਦਾ ਫੇਵਰੇਟ ਆ। ਹਾਂ ਅਨਮੋਲ, ਹਾਂ, ਅਨਮੋਲ ਨੇ ਮੰਗਾਏ ਸੀ ਇਹ, ਤਾਂ ਆਏ ਆ। ਤੇਰੇ ਕਹਿਣ ਤੇ ਨਹੀਂ ਆਏ ਵਿਰਾਟ, ਅਨਮੋਲ ਨੇ ਮੰਗਾਏ ਸੀ ਤਾਂ ਲੈ ਕੇ ਆਂਦੇ। ਅਨਮੋਲ, ਹੂੰ, ਖਾ ਲਾ, ਖਾ ਲਾ, ਲੈ ਮੈਨੂੰ ਵੀ ਦੇ ਦੇ ਦੋ ਚਾਰ। ਹੂੰ, ਵਾਹ, ਉਹਦਾ ਚੱਕ ਕੇ ਖਾ ਰਿਹਾ, ਆਪਣਾ ਕਿੱਥੇ ਸਿੱਟਿਆ ਹੋਇਆ ਆ?
ਲਾਜੂ।
ਹੈਂ,
ਖਾਊਗਾ, ਵੈਸੇ ਰੱਖ ਕੇ ਗਿਆ।
ਆਪਣਾ ਤੂੰ ਲੁਕੋ ਕੇ ਗਿਆ ਵਾ ਤੇ ਉਹਦੇ ਚੱਕ ਚੱਕ ਖਾਈ ਜਾ ਰਿਹਾ ਹਨਾ। ਹੈਂ, ਬੜਾ ਚਲਾਕ ਆ ਤੂੰ। ਹਾਂ, ਖਾ ਲਾ, ਖਾ ਲੋ। ਰੋਟੀ ਖਾ ਲਈ? ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਕੋਈ ਨਹੀਂ, ਖੇਡ ਲਈ ਫਿਰ, ਖੇਡ ਲਈ, ਕੋਈ ਨਹੀਂ। ਠੀਕ ਆ, ਰੋਟੀ ਖਾ ਲਈ। ਆਪਾਂ ਹੁਣ ਕਰ ਰਹੇ ਹਾਂ ਜੀ ਰਾਤ ਦਾ ਖਾਣਾ, ਹੈਨਾ। ਚਪਾਤੀ ਨਾਲ ਥੋੜਾ ਸਾਗ, ਨਾਲ ਅਦਰਕ ਦੀ ਤਰੀ, ਆਪਣੀ ਫੇਵਰੇਟ, ਬਹੁਤ ਵਧੀਆ ਹੈਨਾ। ਇਹ ਖਾਣੀ ਚਾਹੀਦੀ ਆ ਕਿਉਂਕਿ ਇਹਦੇ ਨਾਲ ਗਲਾ ਗੁਲਾ ਵਧੀਆ ਰਹਿੰਦਾ, ਸਾਫ਼ ਰਹਿੰਦਾ, ਹੈਨਾ। ਠੀਕ ਹੈ ਜੀ, ਚਲੋ ਆਜੋ, ਛਕ ਲਓ ਜੀ। ਲਓ ਜੀ, ਸਾਡੇ ਨਿਆਣਿਆਂ ਨੇ ਹੁਣ ਰੋਟੀ ਪਾਣੀ ਖਾ ਲਿਆ, ਸਾਰਾ ਕੁਝ ਖਾ ਲਿਆ ਤੇ ਹੁਣ ਇਹ ਕਹਿੰਦੇ ਸੀ ਪਚਾਉਣੀ ਆ, ਕਹਿੰਦੇ ਨੱਚ ਕੇ ਪਚਾਉਣੀ ਆ ਰੋਟੀ, ਹੈ ਨਾ। ਤੇ ਲਓ ਜੀ, ਆਪਾਂ ਗਾਣਾ ਲਾ ਦਿੰਦੇ ਆ ਤੇ ਗਾਣੇ ਦੇ ਉੱਤੇ ਨੱਚ ਕੇ ਤੁਹਾਨੂੰ ਡਾਂਸ ਕਰਕੇ ਦਿਖਾਉਣਗੇ ਇਹ। ਠੀਕ ਆ ਜੀ, ਠੀਕ ਆ ਗੁੱਗੂ, ਰੈਡੀ ਰੈਡੀ, ਚਲੋ।
ਪਾਪਾ, ਪਿੱਛੇ ਲੱਗੋ, ਪਹਿਲਾਂ ਪਿੱਛੇ।
ਆਹਾ,
ਅਰੇ
ਲਓ ਜੀ।
ਕੁੜੀਆਂ ਗਿੱਧਾ ਪਾ ਗਿੱਧਾ ਪਾ ਕੇ ਰੀਲ ਬਣਾ ਲਓ, ਕਾਤੋਂ ਸੁੱਤੀ ਪਈ ਆ ਰੀਲਾਂ ਜਾਗੋ।
ਆਹਾ ਆਹਾ ਆਹਾ। ਚਲੋ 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 ਚਲੋ।
ਪਾਪਾ, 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 ਪਾਪਾ।
ਆਹਾ ਆਹਾ।
ਉਹ ਵੀ ਲੱਗਦਾ ਚੁੰਨੀ ਲੈਣ ਗਿਆ। ਮੂੰਹ ਤਾਂ ਦਿਖਾ, ਮੂੰਹ ਤਾਂ ਮੂੰਹ ਤਾਂ ਦਿਖਾ। ਆ ਉਹ ਵੀ ਆ ਗਿਆ ਵੀ। ਹਾਂਜੀ, ਅ, ਸਾਡੇ ਬੱਚਿਆਂ ਦਾ ਤੁਸੀਂ ਡਾਂਸ ਤਾਂ ਦੇਖ ਹੀ ਲਿਆ ਹੋਵੇਗਾ ਤੇ ਹੁਣ ਇਹ ਬਹੁਤ ਜ਼ਿਆਦਾ ਥੱਕ ਗਏ ਨੇ ਤੇ ਇਹਨਾਂ ਨੂੰ ਹੁਣ ਸਲਾਉਂਦੇ ਹਾਂ ਆਪਾਂ, ਠੀਕ ਹੈ? ਤੇ ਇਹਨਾਂ ਨੂੰ ਟੀਵੀ ਟੂਵੀ ਨਹੀਂ ਦੇਖਣ ਦੇਣਾ ਆਪਾਂ ਤੇ ਚੁੱਪ ਕਰਕੇ ਸੌਣਗੇ ਹੁਣ ਜਾ ਕੇ। ਤੇ ਤੁਸੀਂ ਵੀ ਸਾਰੇ ਜਣੇ ਸੌਂ ਜਾਓ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। So good night, bye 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 bye.